ਘਰ ਬੈਠਿਆਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਬਾਹਰ ਕਿੰਨੀ ਸੋਹਣੀ ਦੁਨੀਆ ਆ, ਕਿੰਨੀਆਂ ਸੋਹਣੀਆਂ ਜਗ੍ਹਾਵਾਂ ਨੇ ਜਿੱਥੇ ਅਸੀਂ ਘੁੰਮ ਸਕਦੇ ਹਾਂ, ਕਿੰਨੀ ਰੰਗ ਬਿਰੰਗੀ ਦੁਨੀਆ ਆ, ਅਲੱਗ ਅਲੱਗ ਤਰ੍ਹਾਂ ਦੇ ਲੋਕ ਨੇ। ਬਸ ਘਰ ਆਪਣੀਆਂ ਟੈਨਸ਼ਨਾਂ ਦੇ ਵਿੱਚ ਬੈਠੇ ਰਹਿੰਦੇ ਹਾਂ, ਆਹ ਕੰਮ ਕਰ ਲਿਆ, ਆਹ ਕੰਮ ਕਰਨ ਵਾਲਾ, ਆਹ ਚੀਜ਼ ਲਿਆਉਣ ਵਾਲੀ ਹੈ। ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇਹੀ ਟੈਨਸ਼ਨਾਂ ਵਿੱਚ ਬੈਠੇ ਰਹਿੰਦੇ ਹਾਂ ਅਤੇ ਆਪਣਾ ਸਾਰਾ ਟਾਈਮ ਖਰਾਬ ਕਰ ਦਿੰਦੇ ਹਾਂ। ਅਤੇ ਜੇ ਸਾਨੂੰ ਆਪਣੇ ਪਰਿਵਾਰ ਨਾਲ ਕਿਤੇ ਘੁੰਮਣ ਦਾ ਟਾਈਮ ਮਿਲਦਾ, ਸਮਾਂ ਮਿਲਦਾ ਆ, ਤਾਂ ਸਾਨੂੰ ਘੁੰਮ ਫਿਰ ਲੈਣਾ ਚਾਹੀਦਾ, ਕਿਉਂਕਿ ਉਹ ਬਹੁਤ ਵਧੀਆ ਸਮਾਂ ਹੁੰਦਾ ਜਿਹੜਾ ਅਸੀਂ ਆਪਣੇ ਪਰਿਵਾਰ ਨਾਲ ਬਿਤਾਉਂਦੇ ਹਾਂ। ਅਤੇ ਘੁੰਮ ਫਿਰ ਕੇ ਸਾਨੂੰ ਨਾਲੇ ਪਤਾ ਲੱਗਦਾ ਕਿ ਬਾਹਰ ਦੀ ਦੁਨੀਆ ਕਿਵੇਂ ਦੀ ਹੈ, ਕਿਸ ਤਰ੍ਹਾਂ ਦੇ ਲੋਕ ਨੇ, ਕਿਸ ਤਰ੍ਹਾਂ ਦੇ ਉਹਨਾਂ ਦੇ ਸੁਭਾਅ ਨੇ ਅਤੇ ਬਾਹਰ ਘੁੰਮਣ ਵਾਲੀਆਂ ਜਗ੍ਹਾਵਾਂ ਕਿਵੇਂ ਦੀਆਂ ਨੇ। ਜਦੋਂ ਅਸੀਂ ਬਾਹਰ ਘੁੰਮਦੇ ਹਾਂ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸੀਂ ਬਹੁਤ ਕੁਝ ਸਿੱਖਦੇ ਹਾਂ ਨਵਾਂ ਅਤੇ ਬਹੁਤ ਕੁਛ ਸਾਨੂੰ ਦੇਖਣ ਨੂੰ ਮਿਲਦਾ, ਜੋ ਅਸੀਂ ਪਹਿਲਾਂ ਨਾ ਦੇਖਿਆ ਹੁੰਦਾ ਅਤੇ ਨਾ ਅਸੀਂ ਸੁਣਿਆ ਹੁੰਦਾ। ਜਦੋਂ ਅਸੀਂ ਬਾਹਰ ਘੁੰਮਦੇ ਹਾਂ, ਆਪਣੇ ਪਰਿਵਾਰ ਨਾਲ ਜਾਂਦੇ ਹਾਂ, ਸਾਡੇ ਦਿਲ 'ਚ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਅਤੇ ਉਹ ਟਾਈਮ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਹੁੰਦਾ, ਕਿਉਂਕਿ ਉਹ ਟਾਈਮ ਅਸੀਂ ਆਪਣੇ ਪਰਿਵਾਰ ਨੂੰ ਦਿੱਤਾ ਹੁੰਦਾ। ਘਰ ਤੋਂ ਬਾਹਰ ਇੱਕ ਅਲੱਗ ਹੀ ਦੁਨੀਆ ਹੁੰਦੀ ਹੈ।
ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਲੇ ਆ, ਕਹਿੰਦੇ ਕੋਈ ਮੁਲਕ ਸੁਣੀਦਾ।